ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਵੱਧ ਟੋਲ ਟੈਕਸ ਦੇ ਵਿਰੋਧ ਦੇ ਵਿੱਚ ਕਿਸਾਨਾਂ ਦਾ ਧਰਨਾ ਟੋਲ ਪਲਾਜ਼ਾ ਨੂੰ ਪੱਕੇ ਤੌਰ ਤੇ ਬੰਦ ਕਰਨ ਦੇ ਨਾਲ ਖਤਮ ਹੋਣ ਵਾਲਾ ਹੈ। ਕਿਸਾਨਾਂ ਦੇ ਅਨੁਸਾਰ ਇਹ ਟੋਲ ਪਲਾਜ਼ਾ ਉਦੋਂ ਤੱਕ ਨਹੀਂ ਚੱਲਣ ਦਿੱਤਾ ਜਾਵੇਗਾ ਜਦੋਂ ਤੱਕ ਟੋਲ ਟੈਕਸ ਦੀਆਂ ਦਰਾਂ ਜਿਹੜੀਆਂ ਨੇ ਉਹ ਘੱਟ ਨਹੀਂ ਜਾਂਦੀਆਂ ਨੇ। ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਸੌਂਪਿਆ ਜਾਵੇਗਾ। ਪਿਛਲੇ 15 ਦਿਨਾਂ ਤੋਂ ਲਗਾਤਾਰ ਟੋਲ ਪਲਾਜ਼ਾ ਤੇ ਧਰਨਾ ਦਿੱਤਾ ਜਾ ਰਿਹਾ ਹੈ, ਪਰ ਇਸ ਦੌਰਾਨ ਨਾ ਤਾਂ ਭਾਰਤ ਸਰਕਾਰ ਅਤੇ ਨਾ ਹੀ National Highway Authority of India ਦਾ ਕੋਈ ਵੀ ਅਧਿਕਾਰੀ ਉਹਨਾਂ ਨੂੰ ਮਿਲਣ ਦੇ ਲਈ ਆਇਆ, ਜਿਸ ਦੇ ਕਾਰਨ ਅੱਜ ਟੋਲ ਪਲਾਜ਼ਾ ਹਮੇਸ਼ਾ ਦੇ ਲਈ ਬੰਦ ਕੀਤਾ ਜਾਵੇਗਾ। ਦੱਸ ਦਈਏ ਕਿ ਜਦੋਂ ਤੱਕ ਟੋਲ ਤੇ ਰੇਟ ਘੱਟ ਨਹੀਂ ਕੀਤੇ ਜਾਂਦੇ ਨੇ, ਉਦੋਂ ਤੱਕ ਇਸ ਟੋਲ ਪਲਾਜ਼ੇ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ, ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ।
ਜਿਹੜਾ ਸਾਡਾ ਪ੍ਰੋਗਰਾਮ 30 ਤਰੀਕ ਦਾ, ਇਹ ਅੱਜ ਸਾਡਾ 15 ਦਿਨ ਹੋ ਗਏ ਨੇ ਔਰ
ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਤੋਂ ਸੰਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਤਰਨਤਾਰਨ ਕੁਲਵੀਰ ਸਿੰਘ, ਹਲਕਾ ਪ੍ਰਧਾਨ ਸੇਵਕਾਂ ਰਵਿੰਦਰ ਸਿੰਘ, ਪ੍ਰਧਾਨ ਪਿੰਡ ਮਹਿਮੂਦਪੁਰਾ ਕੁਲਵੰਤ ਸਿੰਘ ਪ੍ਰਧਾਨ
ਸਾਡੇ ਕੋਈ ਆਲਾ ਅਧਿਕਾਰੀ ਨੇ, NHA ਵਾਲੇ ਨੇ ਕੋਈ ਬਾਤ ਨਹੀਂ ਪੁੱਛੀ ਔਰ ਅਸੀਂ ਇਹਨਾਂ ਨੂੰ ਮੰਗ ਪੱਤਰ SDM ਸਾਹਿਬ ਨੂੰ ਦੇ ਦਿੱਤਾ ਗਿਆ ਸੀਗਾ। ਇਹਨਾਂ ਨੂੰ ਦੱਸਤਾ ਸੀ ਵੀ ਸਾਡੀਆਂ ਮੰਗਾਂ ਨੇ ਔਰ ਇਹਨਾਂ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ।
ਆਏ ਨੇ। ਉਹਨਾਂ ਦੇ ਬਹੁਤ ਬਹੁਤ ਧੰਨਵਾਦੀ, ਆਪਣੇ ਸੰਗੀ ਸਾਥੀਆਂ ਦੇ ਨਾਲ ਆਏ ਨੇ।
ਜਿਹੜੇ ਆਲਾ ਅਧਿਕਾਰੀ ਕੱਲ SDM ਸਾਹਿਬ, ADCP ਸਾਹਿਬ, SP ਸਾਹਿਬ ਔਰ ਆਲਾ ਅਧਿਕਾਰੀ ਆਏ ਸਨ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਿਹੜਾ ਤੁਹਾਡਾ ਮੰਗ ਪੱਤਰ ਸੀ ਉਹ ਉਹਨਾਂ ਨੂੰ ਭੇਜ ਦਿੱਤਾ ਗਿਆ, ਪਰ ਉਹਨਾਂ ਨੇ ਹਜੇ ਤੱਕ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਉਹਨੂੰ ਦੇਖਦੇ ਹੋਏ ਅੱਜ ਅਸੀਂ 30 ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ। ਉਹਦੇ ਵਿੱਚ ਅਸੀਂ ਇਹ ਗੱਲ ਕੀਤੀ ਸੀ ਵੀ ਅਸੀਂ ਇਹ ਪੂਰਨ ਤੌਰ ਤੇ ਇਹਨੂੰ ਬੰਦ ਕਰਾਂਗੇ ਜਦ ਤੱਕ ਸਾਡੀਆਂ ਮੰਗਾਂ ਇਹ ਪੂਰੀਆਂ ਨਹੀਂ ਕਰਦੇ, ਜਦ ਤੱਕ ਸਾਡੇ ਜਿਹੜੇ ਡਿਮਾਂਡਸ ਨੇ, ਜਿਹੜੇ ਸਾਡੇ ਮੰਗ ਪੱਤਰ ਦਿੱਤੇ ਹੋਏ ਆ, ਉਹ ਪੂਰੇ ਨਹੀਂ ਕਰਦੇ, ਉਦੋਂ ਤੱਕ ਇਹ ਟੋਲ ਫ੍ਰੀ ਚੱਲੇਗਾ। ਪ੍ਰਸ਼ਾਸਨ ਦੀ ਬਹੁਤ ਵਧੀਆ ਭੂਮਿਕਾ ਜੀ, ਪ੍ਰਸ਼ਾਸਨ ਸਾਡੇ ਨਾਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਆ, ਅਸੀਂ ਉੱਪਰ ਘੱਲ ਦਿੱਤੀਆਂ ਨੇ ਔਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਅਧਿਕਾਰੀਆਂ ਨੂੰ ਵੀ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ। ਹਾਂਜੀ, ਅੱਜ ਦੇ ਕੇ ਅਸੀਂ ਆਹ ਇਹਨੂੰ ਬੰਦ ਕਰਕੇ ਅਸੀਂ ਇਹਨਾਂ ਨੂੰ ਫ੍ਰੀ ਕਰਕੇ ਅਸੀਂ ਇਹਨੂੰ ਚੱਕ ਲਾਂਗੇ, ਪਰ ਇਹਨੂੰ ਪਹਿਰਾ ਲੋਕ ਦੇਣਗੇ ਟਾਈਮ ਟਾਈਮ ਤੇ, ਅਸੀਂ ਸਾਰੇ ਦੇਵਾਂਗੇ ਪਹਿਰਾ।
ਸਰਦਾਰ ਹਰਵਿੰਦਰ ਸਿੰਘ ਜੀ ਖਹਿਰਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਉਹ ਵੀ ਆਪਣਾ ਕਾਫਲਾ ਲੈ ਕੇ ਇੱਥੇ ਪਹੁੰਚੇ ਆ। ਮੈਂ ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ।
ਜਦ ਤੀਕਰ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੇ, ਉਦੋਂ ਤੱਕ ਅਸੀਂ ਇਹ ਚੱਲਣ ਨਹੀਂ ਦੇਵਾਂਗੇ।
ਇਸਤਰੀ ਵਿੰਗ ਜ਼ਿਲ੍ਹਾ ਪ੍ਰਧਾਨ ਦਲਜੀਤ ਕੌਰ ਜੀ, ਭੈਣ ਜੀ ਹਰਪ੍ਰੀਤ।
ਧੰਨਵਾਦ ਜੀ।
ਹਾਂਜੀ। ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, 15 ਦਿਨਾਂ ਤੋਂ ਧਰਨਾ ਲੱਗਿਆ ਟੋਲ ਪਲਾਜ਼ੇ ਦੇ ਇੱਥੇ, ਦਿਨ ਭਰ ਰਾਤ ਚੱਲਿਆ ਵਾ। ਇਹਦੇ ਵਾਧੇ ਰੇਟਾਂ ਨੂੰ ਲੈ ਕੇ ਜੋ ਕੁਝ ਕੀਤਾ ਗਿਆ ਔਰ ਅੱਜ ਉਹਦਾ ਅੰਤਮ ਦਿਨ ਆ। ਅੱਜ ਜਿਹੜੇ ਇਹ 2 ਵਜੇ ਆਉਣਗੇ ADC ਸਾਹਿਬ, ਮੰਗ ਪੱਤਰ ਦੇ ਦਾਂਗੇ ਔਰ ਉਸ ਤੋਂ ਬਾਅਦ ਚ ਆਹ ਜਿਹੜੇ ਬੂਥ ਜਿਹੇ ਬਣੇ ਆ, ਇਹਨਾਂ ਦੇ ਉੱਤੇ ਪੱਲੀਆਂ ਜਿਹੀਆਂ ਬੰਨ੍ਹ ਦਾਂਗੇ। ਜਿੰਦਾ ਤੇ ਹੈ ਨਹੀਂ ਇਹਨੂੰ, ਜਿੰਦਾ ਲੱਗ ਵੀ ਨਹੀਂ ਸਕਦਾ ਇਹਨਾਂ ਨੂੰ। ਜਿਹੜੀਆਂ ਮੰਗਾਂ ਹੈਗੀਆਂ ਵੀ ਸਾਡੇ ਰੇਟ ਘੱਟ ਕੀਤੇ ਜਾਣ, ਜਾਂ ਜੇ ਤੁਹਾਡੇ ਕੋਲੇ ਅਗਰ ਮਨਿਆਦ ਦਾ ਕਾਗਜ਼ ਹੈਗਾ, ਮਨਿਆਦ ਹੈਗੀ ਹੈ ਤੁਹਾਡੀ, ਤਾਂ ਫਿਰ ਇਹਦੇ ਰੇਟ ਘੱਟ ਕਰ ਲਓ, ਰੇਟ ਘੱਟ ਕਰਕੇ ਚਲਾ ਲਓ, ਵਰਨਾ ਅਸੀਂ ਚੱਲਣ ਨਹੀਂ ਦੇਣਾ ਇੱਥੇ।